Bikram Singh Majithia ਨੇ ਅੰਮ੍ਰਿਤਸਰ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਘੇਰਿਆ, ਜਿੱਥੇ ਉਹਨਾਂ ਗੁਰਜੀਤ ਸਿੰਘ ਔਜਲਾ ਤੋਂ ਉਹਨਾਂ ਦੇ ਕੰਮਾਂ ਬਾਰੇ ਪੁੱਛਿਆ, ਉਥੇ ਹੀ ਬੀਜੇਪੀ ਦੇ ਉਮੀਦਵਾਰ ਨੂੰ ਬਾਹਰੀ ਦੱਸਿਆ। ਇਸ ਦੌਰਾਨ ਬਿਕਰਮ ਸਿੰਘ ਮਜੀਠੀਆ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਵੀ ਘੇਰਿਆ।
ਤੇ ਦੇਖੋ, ਮੈਂ ਸਮਝਦਾ ਲੋਕਾਂ ਨੇ ਮਨ ਹੀ ਬਣਾ ਲਿਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਨਾਲ ਹਮੇਸ਼ਾ ਹੀ ਬਾਹਰੋਂ ਕੋਈ ਨਾ ਕੋਈ ਕੈਂਡੀਡੇਟ ਆ ਜਾਂਦਾ ਹੈ। ਕੋਈ ਅਮਰੀਕਾ ਤੋਂ ਆ ਗਿਆ, ਕਦੇ ਕੋਈ ਨਿਊਯਾਰਕ ਤੋਂ ਆ ਗਿਆ, ਕਦੇ ਕੋਈ ਕੈਨੇਡਾ ਤੋਂ ਆ ਗਿਆ, ਔਰ ਵੋਟਾਂ ਪੈਣ ਤੋਂ ਬਾਅਦ ਇਹ ਪੈਰਾਸ਼ੂਟ ਦੇ ਕੈਂਡੀਡੇਟ ਲੱਭਦੇ ਨਹੀਂ। ਇਸ ਲਈ ਕੈਂਡੀਡੇਟ ਉਹੋ ਜਿਹਾ ਹੋਵੇ ਜਿਹੜੀ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਦੀ ਜੋ ਲੋਕਾਂ ਨੂੰ ਮੁਸ਼ਕਲਾਤਾਂ ਪੇਸ਼ ਆ ਰਹੀਆਂ ਉਹਨਾਂ ਨੂੰ ਸਮਝੇ ਤੇ ਉਹਨਾਂ ਨੂੰ ਹੱਲ ਕਰ ਸਕੇ। ਸਾਡੇ ਸਤਿਕਾਰਯੋਗ ਔਜਲਾ ਸਾਹਿਬ ਨੂੰ ਦਸ ਸਾਲ ਉਹ ਐਮਪੀ ਰਹੇ ਆ, ਦੋ ਟਰਮ, ਔਰ ਉਹਨਾਂ ਦੇ ਹਾਲਾਤ ਤੁਸੀਂ ਵੇਖ ਲਓ। ਅੱਜ ਸਾਰੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸਿਵਾਏ ਇਹ ਦੱਸਣ ਤੋਂ ਕਿ ਜਿਹੜੀ ਟ੍ਰੇਨ ਆਉਂਦੀ ਸੀ, ਜਿਹੜਾ ਜਹਾਜ਼ ਆਉਂਦਾ ਸੀ, ਉਦੋਂ ਝੰਡੀ ਵਿਖਾਉਣ ਲਈ ਮੈਂ ਲੜਾਈ ਲੜਦਾ ਸੀ, ਹੋਰ ਮੈਂ ਕੱਖ ਨਹੀਂ ਕੀਤਾ। ਜਹਾਜ਼ ਆਪਦੀ ਮਰਜ਼ੀ ਨਾਲ ਆਉਂਦਾ ਸੀ, ਮਰਜ਼ੀ ਨਾਲ ਉੱਡ ਜਾਂਦਾ ਸੀ, ਉਹ ਜਹਾਜ਼ ਵੀ ਬੰਦ ਹੋ ਜਾਂਦਾ ਸੀ। ਮਗਰ ਡਿਵੈਲਪਮੈਂਟ ਵਾਸਤੇ ਆ, ਚਾਹੇ ਗੰਦੇ ਨਾਲੇ ਦੀ ਸ਼ਿਕਾਇਤ ਹੈ, ਚਾਹੇ ਕੋਈ ਵੱਡਾ ਪ੍ਰੋਜੈਕਟ ਹੈ, EMPLOYMENT generation ਦੀ ਗੱਲ ਹੈ, ਵਾਹਗਾ ਬਾਰਡਰ ਹੈ, ਗੁਰੂ ਰਾਮਦਾਸ ਮਹਾਰਾਜ ਦਾ ਇਹ ਸਿਫਤੀ ਦਾ ਘਰ ਹੈ, ਉਸ ਵਾਸਤੇ ਕੀ ਕੀਤਾ? ਵਾਹਗਾ ਬਾਰਡਰ ਖੋਲ੍ਹਣ ਵਾਸਤੇ, ਟੂਰਿਜ਼ਮ ਪ੍ਰਮੋਸ਼ਨ ਵਾਸਤੇ, ਇਸ ਨੂੰ I T ਤੇ ਮੈਡੀਕਲ ਹੱਬ ਬਣਾਉਣ ਵਾਸਤੇ ਆਨਸਰ is zero. ਸੋ ਲੋਕਾਂ ਨੂੰ ਕਿਸੇ ਤਰੀਕੇ ਦਾ ਰੋਜ਼ਗਾਰ ਦੇਣ ਵਾਸਤੇ ਕੋਈ ਯਤਨਸ਼ੀਲ ਨਹੀਂ ਰਹੇ, ਕਦਮ ਨਹੀਂ ਚੁੱਕਿਆ। ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ, ਉਹਨਾਂ ਦੀ ਕਾਰਗੁਜ਼ਾਰੀ ਤਾਂ Bhagwant Mann ਨੇ ਫੇਲ ਕਰਤੀ ਹੈ। ਚਾਰ ਮਹਿਕਮੇ ਸਨ, ਤਿੰਨ ਖੋਹ ਲਏ, ਇੱਕ ਰਹਿ ਗਿਆ, ਤੇ ਇੱਕ ਜਿਹੜਾ ਦਿੱਤਾ ਉਹਦੇ 'ਚ ਕੰਮ ਕੋਈ ਨਹੀਂ ਆ। ਐਨ ਆਰ I ਦਾ Punjab 'ਚ ਕੀ ਕੰਮ ਹੈ? ਨਿੰਨ ਐਨ ਆਰ I ਸੰਮੇਲਨ ਕਰਾਉਣਾ ਹੁੰਦਾ, ਉਹ ਵੀ ਨਹੀਂ ਪਿਓ ਦੇ ਪੁੱਤ ਤੋਂ ਹੁੰਦਾ। ਤੇ ਜਿਹੜਾ ਮੰਤਰੀ ਆਪ ਰਿਜੈਕਟਡ ਹੋਵੇ, ਅਜਨਾਲਾ ਤੁਸੀਂ ਜਾ ਕੇ ਵੇਖੋ ਕੀ ਹਾਲਾਤ ਬਣੇ ਉਸ ਹਲਕੇ ਦੇ, zero development, zero work. So why should anybody choose someone ਜਿਹੜਾ ਇਸ ਇਲਾਕੇ ਦਾ ਭਲਾ ਨਹੀਂ ਕਰ ਪਾਊਗਾ? ਮੈਂ ਅੱਜ ਮਜੀਠਾ ਰੋਡ ਇੱਕ ਬੜੇ ਸਲਮ ਏਰੀਏ 'ਚ ਆਏ ਆ, ਸਾਡੇ ਕਮਲ ਬੰਗਾਲੀ ਜੀ ਦਾ ਇੱਥੋਂ ਨੁਮਾਇੰਦਗੀ ਕਰਦੇ। ਇਹਨਾਂ ਨੂੰ ਇਹ ਪੁੱਛੋ, ਜੋਸ਼ੀ ਦੇ ਬਣਨ ਤੋਂ ਪਹਿਲਾਂ ਇੱਥੇ ਗੱਡੀ ਕੀ ਬੰਦਾ ਤੁਰ ਕੇ ਨਹੀਂ ਆ ਸਕਦਾ। ਮਤਲਬ ਇਹ ਹਾਲ ਸੀ ਕਿ ਕੋਈ ਰਿਸ਼ਤੇਦਾਰ ਛੱਡੋ, ਨਿਰਾ ਨਰਕ 'ਚ ਲੋਕ ਰਹਿੰਦੇ ਸਨ। ਜੋਸ਼ੀ ਨੂੰ ਮੌਕਾ ਮਿਲਿਆ ਸੁਖਬੀਰ ਜੀ ਦੇ ਨਾਲ ਰਲ ਕੇ ਆ ਅੱਜ ਇੱਥੇ ਅੱਜ ਤੱਕ ਦਸ ਸਾਲ ਬੀਤਣ ਤੋਂ ਬਾਅਦ ਵੀ ਕਾਇਮ ਪਿਆ। ਕੰਕਰੀਟ ਦੇ ਰਸਤੇ ਬਣਾਏ, ਸੀਵਰੇਜ ਪਾਣੀ ਦੀਆਂ ਲਾਈਨਾਂ ਪਹੁੰਚਾਈਆਂ, ਜਿਹੜੇ ਲੋਕ ਆਪਦੇ ਘਰਾਂ ਤੱਕ ਨਹੀਂ ਪਹੁੰਚ ਸਕਦੇ ਸੀ ਅੱਜ ਉੱਥੇ ਵਧੀਆ ਤਰੀਕੇ ਨਾਲ ਰਹਿ ਰਹੇ। ਮਗਰ ਕੰਮ ਫੇਰ ਰੁਕ ਗਿਆ। ਪੰਜ ਸਾਲ ਕਾਂਗਰਸ ਨੇ, ਸੂਬੇ ਦੀ ਸਰਕਾਰ ਨੇ ਵੀ ਕੁਝ ਨਹੀਂ ਕੀਤਾ।